ਤੇ ਸਰ, ਜਿਹੜੇ ਅੱਜ ਕੱਲ੍ਹ ਚਸ਼ਮੇ ਉਤਾਰਨ ਵਾਸਤੇ ਆਪਰੇਸ਼ਨਸ ਚੱਲ ਰਹੇ ਨੇ, ਅਸੀਂ ਬਹੁਤ ਨਾਮ ਸੁਣਦੇ ਹਾਂ, ਲੋਕ ਕਨਫਿਊਜ਼ ਨੇ ਕਿ ਸਮਾਈਲ ਆਪਰੇਸ਼ਨ ਵੀ ਆ ਗਿਆ, ਅੱਜ ਕੱਲ੍ਹ ਤਾਂ ਬਹੁਤ ਟੈਕਨੋਲੋਜੀ ਆ ਗਈ, ਇੱਕ ਟੈਕਨੋਲੋਜੀ ਜਿਹਦੇ ਨਾਲ ਤੁਸੀਂ ਕੰਮ ਕਰ ਰਹੇ ਹੋ ਔਰ ਉਹ ਪੂਰੇ ਇੰਡੀਆ ਦੇ ਵਿੱਚ ਸਿਰਫ ਦੋ ਤਿੰਨ ਮਸ਼ੀਨਾਂ ਨੇ, ਉਹ ਕੀ ਹੈ ਜੀ? ਉਹਦੇ ਬਾਰੇ ਕੁਝ ਦੱਸੋ।
ਬਿਲਕੁਲ, ਇਹ ਸਰ ਹੈਗੀ ਹੈ wavelight plus innoveyes treatment. ਅਗਰ ਆਪਾਂ ਪੂਰੇ ਨਾਰਥ ਇੰਡੀਆ ਦੀ ਗੱਲ ਕਰੀਏ, ਇਹ ਮਸ਼ੀਨ ਸਿਰਫ ਇੱਕ ਦਿੱਲੀ 'ਚ ਹੈ, ਇੱਕ ਸਾਡੇ ਕੋਲ।
ਕਿੱਦਾਂ ਕਿੱਦਾਂ ਦੇ ਆਪਰੇਟ ਹੋ ਜਾਂਦੇ ਨੇ ਸਰ ਇਸ ਟੈਕਨੋਲੋਜੀ ਦੇ ਨਾਲ? ਚਸ਼ਮੇ ਦੇ ਹੋ ਗਏ?
ਹਾਂਜੀ।
ਮਾਈਨਸ, ਪਲੱਸ, ਮਿਨੀਮਮ ਕਿੰਨੇ ਨੰਬਰ ਤੋਂ ਸਰ ਸਟਾਰਟ ਹੋ ਜਾਂਦਾ ਹੈ ਆਪਰੇਸ਼ਨ ਤੇ ਮੈਕਸ ਕਿੱਥੇ ਤੱਕ ਹੋ ਸਕਦਾ ਆਪਰੇਸ਼ਨ?
ਇਹ ਸਭ ਡਿਪੈਂਡ ਕਰਦਾ, ਅਸੀਂ ਨਾ ਬਿਫੋਰ ਸਰਜਰੀ ਕੁਝ ਪੇਸ਼ੈਂਟ ਦੇ ਸਕੈਨ ਕਰੀਦੇ। ਕਈ ਵਾਰੀ ਅਸੀਂ ਦੇਖਿਆ ਪੇਸ਼ੈਂਟ ਇੱਕ ਜਾਂ ਦੋ ਨੰਬਰ ਵਾਲਾ ਵੀ ਫਿੱਟ ਨਹੀਂ ਹੁੰਦਾ। ਜੋ ਲੀਗਲ ਅਲਾਊਡ ਹੈ ਲੀਗਲੀ, ਉਹ ਹੈਗਾ 8 ਨੰਬਰ। 8 ਤੋਂ ਉੱਪਰ ਅਸੀਂ ਕਰ ਸਕਦੇ ਹਾਂ, ਪਰ ਕਈ ਵਾਰੀ ਪੇਸ਼ੈਂਟ ਫਿੱਟ ਆਉਂਦਾ, ਪਰ ਐਡਵਾਈਜ਼ੇਬਲ ਨਹੀਂ ਹੈ।
ਫਿੱਟ ਮਤਲਬ ਕਿੱਦਾਂ ਸਰ, ਕੀ ਕੀ?
ਫਿਟਨੈਸ ਦੇ ਵਿੱਚ ਸਰ ਉਹਦੀ ਆਪਾਂ ਥਿਕਨੈਸ ਦੇਖੀ ਦੀ ਹੈ ਕੋਰਨੀਆ ਦੀ, ਕਿਉਂਕਿ ਜਦੋਂ ਲੇਜ਼ਰ ਕਰਾਂਗੇ ਉਹਦੀ ਜਿਹੜੀ ਥਿਕਨੈਸ ਹੈ ਉਹ ਥੋੜ੍ਹੀ ਘੱਟ ਹੋ ਜਾਂਦੀ।
ਤੁਸੀਂ ਮਤਲਬ ਪਹਿਲਾਂ ਸਾਰਾ ਐਗਜ਼ਾਮਿਨ ਕਰਦੇ ਹੋ?
ਬਿਲਕੁਲ ਜੀ।
100 ਚੋਂ ਕਿੰਨੇ ਪੇਸ਼ੈਂਟ ਸਰ ਨਿਕਲਦੇ ਨੇ ਇੱਦਾਂ ਦੇ, ਮਤਲਬ ਰਫਲੀ 100 ਚੋਂ ਕਿ ਜਿਨ੍ਹਾਂ ਦੇ ਆਪਰੇਟ ਹੁੰਦੇ ਨੇ, ਚਸ਼ਮਾ ਉਤਰ ਜਾਂਦਾ?
ਕਾਫੀ ਜ਼ਿਆਦਾਤਰ ਠੀਕ ਹੁੰਦਾ, 95 ਤੋਂ 98% ਜ਼ਿਆਦਾਤਰ ਠੀਕ ਹੁੰਦੇ ਜਿਹੜੇ ਫਿੱਟ ਹੁੰਦੇ। ਬਹੁਤ ਘੱਟ ਪੇਸ਼ੈਂਟ ਹੁੰਦੇ ਜਿਹੜੇ ਫਿੱਟ ਨਹੀਂ ਹੁੰਦੇ।